ਸੋ ਜੋ ਵਿਸਰੇ ਨਾਮ। ਜਿਹੜਾ ਰੱਬ ਦੀ ਯਾਦ ਭੁਲਾ ਬੈਠਾ, ਕਾਫਰ ਆਖੀ ਉਸ ਇਨਸਾਨ ਤਾਈ। ਪਰਜਾ ਨਾਲ ਨਾ ਕਰੇ ਇਨਸਾਫ ਜਿਹੜਾ, ਕਾਫਰ ਆਖੀ ਉਸ ਸੁਲਤਾਨ ਤਾਈ। ਜਿਹੜਾ ਕਿਸੇ ਦੀ ਚੀਜ਼ ਤੇ ਡੋਲ ਜਾਵੇ, ਕਾਫਰ ਆਖੀ ਉਸ ਮਾਨ ਤਾਈ। ਊਚ ਨੀਚ ਦੇ ਵਿਕਤਰੇ ਹੋਣ ਜਿੱਥੇ, ਕਾਫਰ ਆਖੀ ਉਸ ਜਹਾਨ ਤਾਈ। ਜਿਹੜਾ ਗਊ ਗਰੀਬ ਨੂੰ ਦੁੱਖ ਦੇਵੇ, ਕਾਫਰ ਆਖੀ ਉਸ ਬਲਵਾਨ ਤਾਈ। ਜਾਤ ਪਾਤ ਦੇ ਪੁਤਲੇ ਕਰੇ ਜਿਹੜਾ, ਕਾਫਰ ਆਖੀ ਉਸ ਪੁਰਾਨ ਤਾਈ। ਪਰਤੇ ਨਾਲ ਬਰਾਬਰੀ ਕਰੇ ਜਿਹੜੀ, ਕਾਫਰ ਆਖੀ ਉਸ ਅਰਖਾਣ ਤਾਈ। ਛੱਡ ਆਪਣੀ ਹੋਰ ਨਾਲ ਚਿੱਤ ਲਾਵੈ, ਕਾਫਰ ਆਖੀ ਉਸ ਜਵਾਨ ਤਾਈ। ਉੱਚਾ ਆਪਣੇ ਆਪ ਨੂੰ ਸਮਝਦਾ ਜੋ, ਕਾਫਰ ਆਖੀ ਉਹ ਸ਼ੈਤਾਨ ਤਾਈ। ਜਿੱਥੇ ਗੀਤ ਨਾ ਰੱਬ ਦੇ ਜਾਣ ਗਾਈ, ਕਾਫਰ ਆਖੀ ਉਹ ਦੀਵਾਨ ਤਾਈ। ਜਿੱਥੇ ਵੈਸਵਾ ਲੋਕ ਪ੍ਰੀਤ ਕਰਦੀ, ਕਾਫਰ ਆਖੀ ਉਸ ਮਕਾਨ ਤਾਈ। ਜਿਹਦੇ ਵਿੱਚ ਲੱਖਾਂ ਹੇਰਾ ਫੇਰੀਆਂ ਨੇ, ਕਾਫਰ ਆਖੀ ਉਸ ਸੰਵਿਧਾਨ ਤਾਈ। ਜਿਹਦੇ ਵਿੱਚ ਨਾ ਏਕਤਾ ਭਰੀ ਹੋਵੈ, ਕਾਫਰ ਆਖੀ ਉਸ ਵਖਿਆਨ ਤਾਈ। ਜਿੱਥੇ ਤੱਕੜੀ ਦੇ ਪੂਰੇ ਤੋਲ ਨਾਈ, ਕਾਫਰ ਆਖੀ ਉਹ ਦੁਕਾਨ ਤਾਈ। ਨਫ਼ਰਤ ਕਰੇ ਜੋ ਆਪਣੇ ਵਰਗਿਆਂ ਨਾਲ, ਕਾਫਰ ਆਖੀ ਉਸ ਹਵਾਨ ਤਾਈ। ਮਾਇਆ ਵਾਸਤੇ ਤੋਲਦਾ ਕੁਫਰ ਜਿਹੜਾ, ਕਾਫਰ ਆਖੀ ਉਸ ਬਿਆਨ ਤਾਈ। ਅੰਮ੍ਰਿਤ ਵਿੱਚ ਮਿਲਾਵਦਾ ਜ਼ਹਿਰ ਜਿਹੜਾ, ਕਾਫਰ ਆਖੀ ਉਸ ਗਿਆਨ ਤਾਈ। ਮਾਨਸ ਜਾਤ ਨੂੰ ਆਖਦੀ ਨੀਚ ਜਿਹੜੀ, ਲੱਖ ਲਾਹਨਤਾਂ ਉਸ ਜਵਾਨ ਤਾਈ। ਜਦੋਂ ਸਾਰਿਆਂ ਵਿੱਚ ਭਗਵੰਤ ਇੱਕੋ, ਮੰਦਾ ਬੋਲੀਏ ਕਿਵੇਂ ਕੁਰਾਨ ਤਾਈ। ਜਿੱਥੇ ਸੰਤ ਮਹਾਤਮਾ ਚਰਨ ਰਖੀ, ਮੱਥਾ ਟੇਕੇ ਉਸ ਸਥਾਨ ਤਾਈ। ਦਸਾਂ ਨਵਾਂ ਦੀ ਕਿਰਤ ਦਾ ਬਣੇ ਜਿਹੜਾ, ਅੰਮ੍ਰਿਤ ਜਾਣੀ ਉਸ ਪਕਵਾਨ ਤਾਈ। ਜਿਹੜਾ ਨਾਲ ਹੰਕਾਰ ਦੇ ਦਾਨ ਕਰਦਾ, ਭੋਗ ਲੱਗਦੀ ਨਹੀਂ ਉਸ ਦਾਨ ਤਾਈ। ਨਾਨਕ ਵਾਂਗਰਾ ਸ਼ਾਂਤੀ ਵਿੱਚ ਜਿਹਦੇ, ਤਾਰੇ ਪੂਜਦੇ ਉਸ ਵਿਦਵਾਨ ਤਾਈ। ਜਿਹਦੀ ਲਿਖਤ ਨਾ ਮਿਟੀ ਪੈਗੰਬਰਾਂ ਤੋਂ, ਰੱਬ ਜਾਣੀ ਉਸ ਮਹਾਨ ਤਾਈ। ਜਿਨੇ ਰਾਮ ਦੇ ਦਲ ਸੁਰਜੀਤ ਕੀਤੇ, ਤਨ ਤਨ ਉਹਦੇ ਅੰਮ੍ਰਿਤ ਪਾਨ ਤਾਈ।
ਕਰਮ ਮੰਦੜੇ ਜਿਨ੍ਹਾਂ ਦੇ ਜਾਗ ਪੈਂਦੇ, ਉਹ ਪੂਜਦੇ ਝੂਠ ਤੂਫਾਨ ਤਾਈ। ਮਾਨਸ ਜੀਵ ਜਹਾਨ ਦੇ ਵਿੱਚ ਜਿਨੇ ਇੱਕੋ ਰੂਪ ਨੇ ਉਸ ਭਗਵਾਨ ਤਾਈ। ਰਾਜੇ ਜਨਕ ਦੀ ਪੁੱਤਰੀ ਪੂਜਦੀ ਸੀ, ਫੁੱਲ ਰੱਖ ਕੇ ਉਸ ਨਿਧਾਨ ਤਾਈ। ਕੱਚੇ ਤੰਦ ਬਨਾ ਬਲੀ ਨੇ ਬੰਨ ਦਿੱਤਾ, ਪਵਨ ਪੁੱਤਰ ਯੋਧੇ ਹਨੂਮਾਨ ਤਾਈ। ਰਾਜੇ ਬਲ ਨੇ ਸੁਰਗ ਦੇ ਰਾਜ ਪਾਏ, ਨਿਤ ਪੂਜ ਕੇ ਉਸ ਸੁਭਾਨ ਤਾਈ। ਦੇਹੀ ਸਨੇ ਅਸਮਾਨ ਨੂੰ ਉੱਡ ਜਾਵੇ, ਵਾਹ ਵਾਹ ਉਹਦੇ ਵਰਦਾਨ ਤਾਈ। ਜਿਹਦੇ ਵਿੱਚ ਨਾ ਸਤਿਗੁਰ ਦੇਵ ਸਿੰਘਾ, ਕਾਫਰ ਆਖੇ ਉਸ ਪਿਆਨ ਤਾਈ। ਵਰਨ ਸਲੋਕ। ਆਦਿ ਕਵੀ ਭਗਵੰਤ ਸੰਗੀਤਕਾਰਾ, ਤੇਰੇ ਨਾਮ ਤੋਂ ਜਾਨ ਕੁਰਬਾਨ ਮੇਰੀ। ਰੰਗ ਰਤੜੇ ਪ੍ਰੀਤਮਾ ਪਾ ਜਾਓ, ਮੁੜ ਕੇ ਫੇਰ ਜਹਾਨ ਦੇ ਵਿੱਚ ਫੇਰੀ। ਮੇਰੇ ਦੀਨ ਦਿਆਲ ਮਿਟਾ ਜਾਓ, ਇਥੇ ਜ਼ੁਲਮ ਤੇ ਸਿਤਮ ਦੀ ਵਗੈ ਨੇਰੀ। ਗਿਲਦਾਸ ਨੂੰ ਦਰਸ਼ ਦਿਖਾ ਜਾਵੀਂ, ਮੈਂ ਤਾਂ ਜੋਤ ਜਗਾਉਂਦਾ ਰੋਜ਼ ਤੇਰੀ। ਉੱਚੀ ਅੰਬਰਾਂ ਤੋਂ ਸ਼ਾਨ ਮਾਣ ਵਾਲੀ, ਵਾਲ ਵਾਲ ਮੇਰਾ ਬਲਹਾਰ ਤੈਥੋਂ। ਮੈਨੂੰ ਵਿਸਰੇ ਨਾ ਕਦੇ ਨਾਮ ਤੇਰਾ, ਇਹੀ ਮੰਗਦਾ ਰਹਾ ਕਰਤਾਰ ਤੈਥੋਂ। ਕੀਤਾ ਫੈਸਲਾ ਆਪਣੇ ਆਪ ਅੰਦਰ, ਇਹ ਜਿੰਦੜੀ ਜਾਮਣੀ ਵਾਰ ਤੈਥੋਂ। ਕਾਮ ਕ੍ਰੋਧ ਹੰਕਾਰ ਤੋਂ ਬਖਸ਼ ਲੈਣਾ, ਇਹੀ ਲੋ ਲੋੜਦਾ ਮੈਂ ਪਰਵਰਦਗਾਰ ਤੈਥੋਂ। ਕੱਖਾਂ ਵਿੱਚ ਜਿੰਦਗਾਨੀਆਂ ਭਰਨ ਵਾਲੇ, ਜਾਵਾਂ ਸਦਕੜੀ ਮੈਂ ਲੱਖ ਵਾਰ ਤੈਥੋਂ। ਜੀਵ ਜੰਤ ਦੀ ਸਾਜਨਾ ਕਰਨ ਵਾਲੇ, ਅਸਥੀ ਲੈ ਗਿਆ ਰਾਮ ਅਵਤਾਰ ਤੈਥੋਂ। ਗਿਲਦਾਸ ਨਿਮਾਣੇ ਦੀ ਪੈਜ ਰੱਖੀ, ਭੀਖ ਮੰਗਦੇ ਨੇ ਚੰਦ ਤਾਰ ਤੈਥੋਂ। ਗਿਲਦਾਸ ਨਿਮਾਣੇ ਦੀ ਪੈਜ ਰੱਖੀ, ਭੀਖ ਮੰਗਦੇ ਨੇ ਚੰਦ ਤਾਰ ਤੈਥੋਂ।